The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ। ਸਾਧ ਸੰਗਤ ਜੀਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਹੋਈ। ਦੁੱਖ ਭੰਜਨੀ ਬੇਰੀ ਦਾ ਇੱਕ ਪੱਤਾ ਖਾਧਾ, 23 ਸਾਲ ਹੋ ਗਏ, ਕੋਈ ਬਿਮਾਰੀ ਨਹੀਂ ਲੱਗੀ। ਐਸੀ ਗੁਰੂ ਦੀ ਕਿਰਪਾ ਹੋਈ। ਸਾਧ ਸੰਗਤ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਦੋਂ ਪਾਵਨ ਬਾਣੀ ਨੂੰ ਪੜ੍ਹਦੇ ਹਾਂ ਤੇ ਮੇਰੇ ਸਤਿਗੁਰੂ ਕਹਿੰਦੇ ਨੇ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਜਿਹੜਾ ਰੋਗਾਂ ਤੋਂ ਰਹਿਤ ਹੈ, ਉਹ ਕੇਵਲ ਉਹ ਸਤਿਗੁਰੂ ਹੈ, ਉਹ ਪਰਮਾਤਮਾ ਹੈ, ਉਹ ਪਾਤਸ਼ਾਹ ਹੈ। ਗੁਰਮੁਖ ਪਿਆਰਿਓ, ਜਿਹੜਾ ਰੋਗਾਂ ਤੋਂ ਰਹਿਤ ਹੈ, ਉਹ ਸਤਿਗੁਰੂ ਹੀ ਹੈ। ਤੇ ਜਿਹੜਾ ਦੂਸਰੇ ਨੂੰ ਵੀ ਰੋਗਾਂ ਤੋਂ ਰਹਿਤ ਕਰਨ ਦੀ ਤਾਕਤ ਰੱਖਦਾ ਹੈ, ਜਿਹੜਾ ਦੂਜੇ ਨੂੰ ਵੀ ਰੋਗਾਂ ਤੋਂ ਰਹਿਤ ਕਰਨ ਦੀ ਸਮਰੱਥਾ ਰੱਖਦਾ ਹੈ, ਉਹ ਮੇਰਾ ਪਾਤਸ਼ਾਹ ਹੈ, ਉਹ ਮੇਰਾ ਸਤਿਗੁਰੂ ਹੈ। ਗੁਰਮੁਖ ਪਿਆਰਿਓ, ਇਸ ਕਰਕੇ ਜਦੋਂ ਸਤਿਗੁਰੂ ਰੋਗ ਠੀਕ ਕਰਨ ਤੇ ਆਵੇ ਤੇ ਵੱਡੇ ਤੋਂ ਵੱਡੇ ਰੋਗ ਠੀਕ ਕਰ ਦਿੰਦਾ ਹੈ। ਉਹਦੀ ਨਜ਼ਰ ਜਿਹੜੀ ਹੈ ਜਦੋਂ ਹੋਵੇ ਤੇ ਸਾਧ ਸੰਗਤ ਵੱਡੇ ਤੋਂ ਵੱਡੇ ਰੋਗ ਠੀਕ ਹੋ ਜਾਂਦੇ ਨੇ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੈ। ਸਾਧ ਸੰਗਤ, ਜਦੋਂ ਕਿਸੇ ਦੇ ਅੰਦਰ ਕੋਈ ਪ੍ਰੋਬਲਮ ਹੋਵੇ, ਕੋਈ ਰੋਗ ਲੱਗ ਜਾਵੇ ਨਾ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਜਿਹੜਾ ਆਪ ਰੋਗਾਂ ਤੋਂ ਰਹਿਤ ਹੈ, ਉਹ ਦੂਸਰੇ ਨੂੰ ਵੀ ਰੋਗ ਰਹਿਤ ਕਰ ਦਿੰਦਾ। ਕਹਿੰਦੇ ਦੁੱਖ ਭੰਜਨੀ ਬੇਰੀ ਦਾ ਇੱਕ ਪੱਤਾ ਖਾਧਾ ਤੇ ਉਸ ਦੇ ਵਿੱਚ ਇੰਨੀ ਕਿਰਪਾ, ਇੰਨੀ ਸ਼ਕਤੀ। ਸਾਧ ਸੰਗਤ, ਗੁਰੂ ਨੇ ਐਸੀ ਕਿਰਪਾ ਕਰੀ। ਬੇਰੀ ਦਾ ਪੱਤਾ ਸਿਰਫ ਇੱਕ ਬਹਾਨਾ ਬਣਿਆ, ਸ਼ਰਧਾ ਧਾਰੀ ਉਸ ਗੁਰੂ ਤੇ, ਉਸ ਗੁਰੂ ਨੇ ਕਿਰਪਾ ਕੀਤੀ। ਕਹਿੰਦੇ ਅੰਦਰ ਜੋ ਦਿਲ ਦਾ ਰੋਗ ਸੀ, ਕਹਿੰਦੇ ਉਹ ਹਮੇਸ਼ਾ ਲਈ ਖਤਮ ਹੋ ਗਿਆ। ਤੇ ਅੱਜ ਇੰਨੇ ਸਾਲ ਹੋ ਗਏ ਤੇ ਸਤਿਗੁਰੂ ਨੇ ਐਸੀ ਕਿਰਪਾ ਵਰਤਾਈ, ਕਹਿੰਦੇ ਅੱਜ ਤੱਕ ਕੋਈ ਪ੍ਰੋਬਲਮ ਆਈ ਨਹੀਂ। ਕਹਿੰਦੇ ਡਾਕਟਰ ਵੀ ਹੈਰਾਨ ਨੇ ਵੀ ਇਹ ਤਾਂ ਇੱਕ ਚਮਤਕਾਰ ਹੀ ਹੈ। ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੇ ਵਿੱਚ ਐਸੀਆਂ ਬਰਕਤਾਂ ਨੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੈ। ਗੁਰੂ ਦੀ ਐਸੀ ਕਿਰਪਾ, ਐਸੀ ਰਹਿਮਤ ਸਾਧ ਸੰਗਤ ਜਿਹਦੇ ਤੇ ਹੋ ਗਈ, ਕੀ ਉਹ ਗੁਰੂ ਨਾਲ ਜੁੜੇਗਾ ਨਹੀਂ? ਕੀ ਉਹ ਅੰਦਰੋਂ ਨਹੀਂ ਜੁੜੇਗਾ? ਤੇ ਮੇਰੇ ਪਾਤਸ਼ਾਹ ਜੀ ਜਿਹਦੇ ਤੇ ਮਿਹਰਬਾਨ ਹੋ ਜਾਣ, ਜਿਹਦੇ ਤੇ ਉਹ ਕਿਰਪਾ ਕਰਦੇ, ਜਿਹਦੇ ਤੇ ਉਹ ਸਤਿਗੁਰੂ ਰਹਿਮਤ ਕਰਦੇ, ਤੇ ਗੁਰਮੁਖ ਪਿਆਰਿਓ ਯਾਦ ਰੱਖਿਓ ਵੀ ਉਸ ਗੁਰੂ ਦੀ ਕਿਰਪਾ, ਉਸ ਸਤਿਗੁਰੂ ਦੀ ਰਹਿਮਤ ਜਿਹਦੇ ਉੱਪਰ ਵਰਤ ਜਾਏ ਤੇ ਪਿਆਰਿਓ ਉਹ ਗੁਰੂ ਦਾ ਸਿੱਖ ਕਦੇ ਵੀ ਗੁਰੂ ਨਾਲੋਂ ਟੁੱਟਦਾ ਨਹੀਂ, ਉਹ ਦੂਰ ਨਹੀਂ ਹੁੰਦਾ, ਉਹ ਤੇ ਹੋਰਾਂ ਨੂੰ ਵੀ ਜੋੜਦਾ, ਲਿਆ ਲਿਆ ਕੇ ਜੋੜਦਾ। ਉਹ ਕਹਿੰਦਾ ਹੈ, ਮਨ ਮੇਰੇ ਸਤਿਗੁਰ ਕੈ ਭਾਣੇ ਚੱਲ। ਸਤਿਗੁਰੂ ਤੇ ਬਹੁਤ ਵੱਡੀ ਕਿਰਪਾ ਦੇ ਮਾਲਕ ਨੇ, ਭਲਿਆ ਤੂੰ ਆਪ ਜੁੜ ਜਾ ਤੇ ਹੋਰਾਂ ਨੂੰ ਵੀ ਉਹ ਜੋੜਦਾ। ਉਹ ਦੱਸਦਾ ਹੈ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਜਿਹੜਾ ਤੇਰੇ ਕੱਲ੍ਹ ਨੂੰ ਰੱਖਣ ਵਾਲਾ ਹੈ, ਤੇਰੀ ਕੱਲ੍ਹ ਨੂੰ ਸਵਾਰਨ ਵਾਲਾ ਹੈ, ਉਹ ਪਾਤਸ਼ਾਹ, ਉਹ ਸਤਿਗੁਰੂ। ਕਹਿੰਦੇ ਵੀ ਉਹਦੇ ਨਾਲ ਜੁੜ ਜਾ, ਉਹ ਸਤਿਗੁਰੂ ਦੀ ਤਾਕਤ, ਉਹ ਸਤਿਗੁਰੂ ਦੀ ਸਮਰੱਥਾ ਨਾਲ ਜੁੜ ਜਾ ਤੇ ਕਹਿੰਦੇ ਜੋ ਮਰਜ਼ੀ ਮੰਗ ਲਈਂ ਤੇ ਮੇਰੇ ਸਤਿਗੁਰੂ ਨੇ ਤੈਨੂੰ ਦੇ ਹੀ ਦੇਣਾ ਹੈ।
ਮੇਰੇ ਪਾਤਸ਼ਾਹ ਨੇ ਤੈਨੂੰ ਦੇ ਹੀ ਦੇਣਾ, ਤੇ ਜਿਹੜਾ ਤੂੰ ਗੁਰੂ ਤੋਂ ਮੰਗਣਾ ਤੇ ਯਾਦ ਰੱਖ, ਬੇਝਿਜਕ ਹੋ ਕੇ ਮੰਗ, ਤੇ ਮੇਰੇ ਸਤਿਗੁਰੂ ਤੇਰੇ ਤੇ ਐਸੀ ਕਿਰਪਾ ਕਰਨਗੇ, ਐਸੀ ਰਹਿਮਤ ਕਰਨਗੇ, ਤੇ ਸਤਿਗੁਰੂ ਦੀ ਕੀਤੀ ਹੋਈ ਕਿਰਪਾ, ਮੇਰੇ ਪਾਤਸ਼ਾਹ ਦੀ ਕੀਤੀ ਹੋਈ ਕਿਰਪਾ ਕਹਿੰਦੇ ਤੇਰੇ ਸਾਰੇ ਰੋਗਾਂ ਨੂੰ, ਤੇਰੇ ਸਾਰੇ ਦੁੱਖਾਂ ਨੂੰ ਕੱਟ ਕੇ ਰੱਖ ਦੇਗੀ। ਇਹ ਮੇਰੇ ਗੁਰੂ ਦੀ ਸਮਰੱਥਾ ਹੈ, ਇਹ ਮੇਰੇ ਗੁਰੂ ਦੀ ਪਾਵਰ ਹੈ। ਗੁਰਮੁਖ ਪਿਆਰਿਓ, ਉਹ ਸਤਿਗੁਰੂ ਐਸਾ ਹੈ, ਉਹ ਪਾਤਸ਼ਾਹ ਐਸਾ ਹੈ। ਇਸ ਕਰਕੇ ਆਪਾਂ ਇਹਨਾਂ ਚੀਜ਼ਾਂ ਨੂੰ ਸਮਝਣ ਦਾ ਯਤਨ ਕਰੀਏ, ਇਹਨਾਂ ਚੀਜ਼ਾਂ ਨੂੰ ਸਮਝਣ ਦਾ ਪ੍ਰਯਾਸ ਕਰੀਏ। ਰੋਗ ਰਹਿਤ ਮੇਰਾ ਸਤਿਗੁਰ ਜੋਗੀ, ਜੋ ਸਾਰੇ ਦਿਖਦੇ ਨੇ ਇਹ ਰੋਗੀ ਨੇ, ਪਰ ਰੋਗਾਂ ਤੋਂ ਰਹਿਤ ਕੇਵਲ ਉਹ ਗੁਰੂ ਹੈ, ਤੇ ਜਿਹੜਾ ਉਹਦੇ ਨਾਲ ਜੁੜ ਗਿਆ ਉਹ ਉਹਨਾਂ ਨੂੰ ਵੀ ਰੋਗਾਂ ਤੋਂ ਰਹਿਤ ਕਰ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।